ਨਾ ਮੈਂ ਫੋਟੋ ਦੇਖੀ ਸੀ ਫੇਸਬੁੱਕ ਤੇ, ਉਹ ਮੈਂ ਨਾਲ ਇਸ ਵੀਡੀਓ ਦੇ ਵਿੱਚ ਅਟੈਚ ਜ਼ਰੂਰ ਕਰੂੰਗੀ। ਉਹਦੇ ਵਿੱਚ ਇੱਕ ਨਾ ਫੋਨ ਜਿਹੜਾ ਉਹ ਖਾਈ ਬਣਾਈ ਹੋਈ ਆ, ਮਤਲਬ ਕਿ ਇੱਕ ਖੱਡ ਆ ਡੂੰਘੀ ਫੋਨ, ਜਿਹਦੇ ਵਿੱਚ ਬੱਚੇ ਜਿਹੜੇ ਡਿੱਗਦੇ ਜਾ ਰਹੇ ਆ ਔਰ ਮਾਂ-ਬਾਪ ਜਿਹੜਾ ਆ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਹੱਥ ਦੇ ਕੇ ਉੱਪਰ ਚੱਕ ਕੇ ਲੈ ਕੇ ਆਉਣ ਦੀ, ਜਿਹਦੀ ਓਟ ਆਸਰਾ ਅਸੀਂ ਪੜ੍ਹਾਈ ਨੂੰ ਕਿਹਾ। ਹਾਲਾਂਕਿ ਉਹਦੇ ਜਿਹੜੇ ਬਹੁਤ ਜ਼ਿਆਦਾ ਨੁਕਸਾਨ ਹੀ ਹੋਏ ਉਸ ਉਸ ਚੀਜ਼ ਦੇ। ਬੱਚਿਆਂ ਦਾ ਜਿਹੜਾ ਬਚਪਨ ਹੈ ਉਹ ਫੋਨ ਤੱਕ ਹੀ ਸੀਮਿਤ ਰਹਿ ਗਿਆ ਆ। ਉਹਨਾਂ ਦੇ ਕੋਲ ਫਿਜ਼ੀਕਲੀ ਜਿਹੜੀਆਂ ਖੇਡਾਂ ਹੁੰਦੀਆਂ ਸੀ, ਜਿਹੜੀਆਂ ਸਾਡਿਆਂ ਸਮਿਆਂ ਦੇ ਵਿੱਚ ਹੁੰਦੀਆਂ ਸੀ, ਜਾਂ ਖੋ ਖੋ ਹੋ ਗਿਆ ਜਾਂ ਹੋਰ ਜਿਹੜੀਆਂ ਲੋਕ ਖੇਡਾਂ ਹੋ ਗਈਆਂ ਜਾਂ ਦੌੜਨ ਭੱਜਣ ਵਾਲੀਆਂ ਕੋਈ ਖੇਡੀਆਂ, ਲੁਕਣ ਮੀਟੀ ਜਾਂ ਕੁਛ ਵੀ, ਜਿਹੜੀਆਂ ਪੇਂਡੂ ਖੇਡਾਂ ਵੀ ਅਸੀਂ ਕਹਿ ਸਕਦੇ ਹਾਂ, ਉਹ ਸਾਰੀਆਂ ਮੁੱਕ ਹੀ ਗਈਆਂ, ਅਲੋਪ ਹੋ ਗਈਆਂ, ਖਤਮ ਹੋ ਗਈਆਂ। ਕਿ ਇਹ ਚੀਜ਼ ਜਿਹੜੀ ਹੈ ਕਰੋਨਾ ਕਾਲ ਦੇ ਵਿੱਚ ਹੋਈ, ਕਿਉਂਕਿ ਉਸ ਤੋਂ ਪਹਿਲਾਂ ਸ਼ਾਇਦ ਚਾਲੀ ਪਰਸੈਂਟ ਬੱਚੇ ਜਿਹੜੇ ਉਹ ਫੋਨ ਵੱਲ ਧਿਆਨ ਸੀਗਾ। ਅਸੀਂ ਮਾਂ-ਬਾਪ ਨੇ ਆਪ ਹੀ, ਮੈਂ ਉਹ ਖੱਡ ਦੀ ਗੱਲ ਕੀਤੀ ਨਾ, ਮੈਂ ਉਸੇ ਗੱਲ ਤੇ ਵਾਪਸ ਆ ਰਹੀ ਹਾਂ ਕਿ ਫੋਨ ਜਿਹੜਾ ਇੱਕ ਖਾਈ ਆ, ਖੱਡ ਆ, ਉਹਦੇ ਵਿੱਚ ਧਕੇਲ ਦਿੱਤਾ ਬੱਚਿਆਂ ਨੂੰ ਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ Parwaz ਚੈਨਲ ਤੇ। ਪਹਿਲਾਂ ਤਾਂ ਬਹੁਤ ਸਾਰੀ ਖਿਮਾ ਦੀ ਜਾਚਕ ਹਾਂ ਕਿ ਕਾਫੀ ਦੇਰ ਹੋ ਜਾਂਦੀ ਹੈ ਕਿ ਮੈਂ ਕੋਈ ਵੀਡੀਓ ਜਿਹੜੀ ਅਪਲੋਡ ਨਹੀਂ ਕਰਦੀ। ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਜੀ, ਕਿਉਂਕਿ ਜਦੋਂ ਅਸੀਂ ਕਿਤਾਬਾਂ ਪੜ੍ਹਦੇ ਹਾਂ ਤਾਂ ਉਹਨਾਂ ਕਿਤਾਬਾਂ ਨੂੰ ਜਿਹੜਾ ਆ ਵਕਤ ਲੱਗਦਾ ਆ, ਕਈ ਵਾਰੀ ਉਹ ਚੀਜ਼ਾਂ ਸਮਝ ਨਹੀਂ ਆਉਂਦੀਆਂ, ਤਾਂ ਕੁਛ ਪੰਨੇ ਜਿਹੜੇ ਅਸੀਂ ਸਾਡੇ ਅਭਿਆਸ ਦੇ ਨਾਲ ਥੋੜ੍ਹਾ ਤੇਜ਼ੀ ਨਾਲ ਪੜ੍ਹ ਲੈਂਦੇ ਹਾਂ ਜਾਂ ਉਹ ਸਮਝ 'ਚ ਨਹੀਂ ਆਏ ਤਾਂ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਰਿਪੀਟ ਰੀਡ ਕਰਨਾ ਪੈਂਦਾ ਹੈ, ਰਿਪੀਟਲੀ ਰੀਡ ਕਰਨਾ ਪੈਂਦਾ, ਤਾਂ ਕਰਕੇ ਜਿਹੜੀਆਂ ਵੀਡੀਓਜ਼ ਆ ਉਹ ਲੇਟ ਹੋ ਜਾਂਦੀਆਂ ਆ। ਪਰ ਅੱਜ ਜਿਸ ਵਿਸ਼ੇ 'ਤੇ ਮੈਂ ਗੱਲ ਕਰ ਰਹੀ ਹਾਂ ਉਹ ਹੈਗਾ ਆ ਜੀ ਮੋਬਾਈਲ ਫੋਨ ਤੇ ਬੱਚੇ। ਐਕਚੁਅਲੀ ਕੀ ਆ ਕਿ ਇੱਕ ਨਾ ਮੈਂ ਫੋਟੋ ਦੇਖੀ ਸੀ ਫੇਸਬੁੱਕ ਤੇ, ਉਹ ਮੈਂ ਨਾਲ ਇਸ ਵੀਡੀਓ ਦੇ ਵਿੱਚ ਅਟੈਚ ਜ਼ਰੂਰ ਕਰੂੰਗੀ। ਉਹਦੇ ਵਿੱਚ ਇੱਕ ਨਾ ਫੋਨ ਜਿਹੜਾ ਉਹ ਖਾਈ ਬਣਾਈ ਹੋਈ ਆ, ਮਤਲਬ ਕਿ ਇੱਕ ਖੱਡ ਆ ਡੂੰਘੀ ਫੋਨ, ਜਿਹਦੇ ਵਿੱਚ ਬੱਚੇ ਜਿਹੜੇ ਡਿੱਗਦੇ ਜਾ ਰਹੇ ਆ ਔਰ ਮਾਂ-ਬਾਪ ਜਿਹੜਾ ਆ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਹੱਥ ਦੇ ਕੇ ਉੱਪਰ ਚੱਕ ਕੇ ਲੈ ਕੇ ਆਉਣ ਦੀ। ਤਾਂ ਇਹਦਾ ਜੋ ਮੈਂ ਜੋ ਇਹਦਾ ਰੀਜ਼ਨ ਮੰਨਦੀ ਆ ਕਿ ਇਹ ਸਾਰੇ ਜਿੱਦਾਂ ਇੱਕ ਖਤਰਨਾਕ ਖੇਡ ਜਿਹਦੀ ਸ਼ੁਰੂਆਤ ਕਿੱਦਾਂ ਹੋਈ, ਤਾਂ ਮੈਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਹੈ ਕਰੋਨਾ ਕਾਲ ਦੇ ਵਿੱਚ ਹੋਈ, ਕਿਉਂਕਿ ਉਸ ਤੋਂ ਪਹਿਲਾਂ ਸ਼ਾਇਦ ਚਾਲੀ ਪਰਸੈਂਟ ਬੱਚੇ ਜਿਹੜੇ ਉਹ ਫੋਨ ਵੱਲ ਧਿਆਨ ਸੀਗਾ। ਉਸ ਤੋਂ ਬਾਅਦ ਵਿੱਚ ਤਾਂ ਹੰਡਰਡ ਪਰਸੈਂਟ ਜਿਹੜੇ ਬੱਚੇ ਆ ਉਹ ਫੋਨ 'ਤੇ ਡਿਪੈਂਡ ਹੋ ਗਏ, ਜਿਹਦੀ ਓਟ ਆਸਰਾ ਅਸੀਂ ਪੜ੍ਹਾਈ ਨੂੰ ਕਿਹਾ। ਹਾਲਾਂਕਿ ਉਹਦੇ ਜਿਹੜੇ ਬਹੁਤ ਜ਼ਿਆਦਾ ਨੁਕਸਾਨ ਹੀ ਹੋਏ ਉਸ ਉਸ ਚੀਜ਼ ਦੇ, ਮੈਨੂੰ ਫਾਇਦਾ ਤਾਂ ਕੋਈ ਨਜ਼ਰ ਨਹੀਂ ਆਇਆ, ਕਿਉਂਕਿ ਜਦੋਂ ਕਰੋਨਾ ਕਾਲ ਦੇ ਵਿੱਚ ਔਨਲਾਈਨ ਸਟੱਡੀਜ਼ ਦਾ ਸਿਸਟਮ ਸ਼ੁਰੂ ਹੋਇਆ ਸੀ ਤਾਂ ਉਦੋਂ ਜਿਹੜੇ ਛੋਟੇ ਛੋਟੇ ਬੱਚੇ ਆ, ਲਾਈਕ ਤਿੰਨ ਜਾਂ ਚਾਰ ਸਾਲ ਦੇ ਬੱਚੇ ਸੀਗੇ ਜਿਨ੍ਹਾਂ ਨੇ ਹਜੇ ਸਕੂਲ ਜੁਆਇਨ ਨਹੀਂ ਕੀਤਾ ਸੀ, ਉਦੋਂ ਮੇਰੇ ਖਿਆਲ ਨਾਲ ਉਹ ਇੰਨਾ ਜ਼ਿਆਦਾ ਜਿਹੜਾ ਆ ਉਹ ਫੋਨ ਫੋਨਸ 'ਤੇ, ਮੋਬਾਈਲਸ 'ਤੇ ਡਿਪੈਂਡਡ ਨਹੀਂ ਸੀ, ਨਿਰਭਰ ਨਹੀਂ ਸੀ। ਅਸੀਂ ਉਹਨਾਂ ਦੀ ਵੀ ਉਹ ਚੇਟਕ ਲਗਾ ਦਿੱਤੀ, ਜਿਹੜੇ ਅੱਜ ਉਹ ਬੱਚੇ ਜਿਹੜੇ ਆ ਉਹ ਮੇਰੇ ਖਿਆਲ ਦੇ ਨਾਲ ਪੰਜ ਛੇ ਛੇ ਸਾਲ ਦੇ ਹੋ ਗਏ ਹੋਣਗੇ, ਉਹ ਬਹੁਤ ਬੁਰੀ ਤਰ੍ਹਾਂ ਜਿਹੜੀ ਉਹਨਾਂ ਨੂੰ ਲਤ ਲੱਗ ਗਈ ਆ ਫੋਨ ਦੀ, ਮੋਬਾਈਲ ਫੋਨ ਦੀ, ਕਿ ਉਹ ਇਹ ਕਹਿ ਦਿੰਦੇ ਆ ਵੀ ਸਾਡੇ ਗਰੁੱਪ ਦੇ ਵਿੱਚ ਜਿਹੜੇ ਆ ਉਹ ਸਿਲੇਬਸ ਆਇਆ ਹੋਇਆ ਆ, ਸਾਡੇ ਗਰੁੱਪ 'ਚ ਫਲਾਨੀ ਚੀਜ਼ ਆਈ ਹੋਈ ਆ, ਅਸੀਂ ਜਾਂ ਸਾਨੂੰ ਕੋਈ ਰਿਟਨ ਵਰਕ ਮਿਲਿਆ ਆ ਜਿਹੜਾ ਕਿ ਅਸੀਂ ਗੂਗਲ ਤੋਂ ਸਰਚ ਕਰਕੇ ਕਰਨਾ ਹੈ, ਜਿਹੜਾ ਕਿ ਅਸੀਂ ਗੂਗਲ ਤੋਂ ਸਰਚ ਕਰਕੇ ਕਰਨਾ ਹੈ। ਅਤੇ ਉਸ ਵਕਤ ਜਿਹੜੇ ਪੇਰੈਂਟਸ ਆ ਉਹਨਾਂ ਦੇ ਕੋਲ ਕੋਈ ਹੋਰ ਮੇਰੇ ਖਿਆਲ ਦੇ ਨਾਲ ਵੇ ਨਹੀਂ ਹੁੰਦਾ ਕਿ ਉਹ ਉਹਨਾਂ ਨੂੰ ਕੁਛ ਕਹਿ ਸਕਣ, ਕਿਉਂਕਿ ਪੇਰੈਂਟਸ ਜਿਹੜੇ ਆ ਸਟੱਡੀ ਲਈ ਤਾਂ ਜਿਹੜੀ ਇੰਨੀ ਜੱਦੋ ਜਹਿਦ ਜ਼ਿੰਦਗੀ ਦੇ ਵਿੱਚ ਕਰਦੇ ਕਿ ਬੱਚੇ ਜਿਹੜੀ ਉਹਨਾਂ ਦੀ ਪੜ੍ਹਾਈ ਵਧੀਆ ਹੋਵੇ, ਕੁਛ ਕਹਿ ਨਹੀਂ ਪਾਉਂਦੇ ਮਾਂ-ਬਾਪ ਜਿਹੜੇ, ਉਹ ਆਰਾਮ ਨਾਲ ਉਹਨਾਂ ਨੂੰ ਫੋਨ ਦੇ ਦਿੰਦੇ ਆ। ਬੱਚਾ ਸ਼ਾਇਦ ਪੰਜ ਜਾਂ ਸੱਤ ਮਿੰਟ ਜਾਂ ਦਸ ਮਿੰਟ ਦੇ ਵਿੱਚ ਉਹ ਕੰਮ ਮੇਬੀ ਕਰ ਵੀ ਲੈਂਦਾ ਹੋਊਗਾ ਦਸ ਮਿੰਟ ਦੇ ਵਿੱਚ, ਪਰ ਉਹ ਫੋਨ ਜਿਹੜਾ ਉਹ ਅੱਧਾ ਘੰਟਾ ਯੂਜ਼ ਕਰਦਾ ਹੈ। ਪਰ ਉਸ ਅੱਧੇ ਘੰਟੇ ਦੇ ਵਿੱਚ ਅਸੀਂ ਮਾਂ-ਬਾਪ ਇਹ ਸੋਚਦੇ ਵੀ ਇਹ ਸਕੂਲ ਦਾ ਕੰਮ ਕਰ ਦਿੰਦਾ ਕਰਦਾ ਹੋਊਗਾ, ਪਰ ਅਸਲ ਦੇ ਵਿੱਚ ਉਸ ਵਕਤ ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਰਿਹਾ ਹੁੰਦਾ ਆ ਜਾਂ ਦੇਖ ਚੁੱਕਾ ਹੁੰਦਾ, ਸਾਨੂੰ ਨਹੀਂ ਪਤਾ ਹੁੰਦਾ ਕਿ ਕੀ ਕੀ। ਅਸੀਂ ਉਹਦੇ ਇੱਦਾਂ ਜ਼ਿੰਮੇਵਾਰ ਹਾਂ ਕਿ ਅਸੀਂ ਆਪਣੇ ਸਮਾਜ ਪ੍ਰਤੀ ਕੋਈ ਜ਼ਿੰਮੇਵਾਰੀ ਸਮਝਦੇ ਨਹੀਂ। ਅਸੀਂ ਸਾਰੇ ਜਿਹੜੇ ਇਸ ਸਮਾਜ ਦਾ ਹਿੱਸਾ ਆ, ਮੈਂ ਵੀ, ਅਸੀਂ ਸਾਰੇ ਹੀ ਜਿਹੜੇ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ, ਸਿਰਫ ਤੇ ਸਿਰਫ ਆਪਣੇ ਪਰਿਵਾਰ ਅਤੇ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਸਮਝਦੇ। ਸਾਨੂੰ ਲੱਗਦਾ ਹੈ ਕਿ ਜੇ ਕਿਤੇ ਕੋਈ ਬੁਰਾਈ ਆ, ਕੋਈ ਗਲਤ ਆ, ਚੱਲ ਕੋਈ ਨਹੀਂ, ਬਾਹਰ ਹੀ ਰਵੇ, ਸਾਨੂੰ ਕੀ ਆ, ਸਾਡਾ ਪਰਿਵਾਰ ਸਹੀ ਹੋਣਾ ਚਾਹੀਦਾ। ਪਰ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ, ਹੋਕਾ ਦੇਣਾ ਚਾਹੀਦਾ ਕਿ ਬਾਹਰਲਾ ਮਾਹੌਲ ਵੀ ਸਹੀ ਰਹੇ, ਤਾਂ ਤਾਂ ਕਿ ਜਿਹੜੇ ਸਾਡੇ ਬੱਚੇ ਆ ਉਹ ਬਾਹਰ ਥੋੜ੍ਹਾ ਖੇਡ ਸਕਣ, ਸੁਰੱਖਿਅਤ ਰਹਿ ਸਕਣ। ਮੈਨੂੰ ਪਤਾ ਆ ਕਿ ਜਿਹੜੀਆਂ ਮਾਵਾਂ ਆ ਇਸ ਵਕਤ ਸਭ ਤੋਂ ਵੱਧ ਚਿੰਤਤ ਜਿਹੜੀਆਂ ਇਸ ਕਰਕੇ ਹੁੰਦੀਆਂ ਕਿ ਸਾਡੀਆਂ ਛੋਟੀਆਂ ਬੱਚੀਆਂ ਜਾਂ ਛੋਟੇ ਬੱਚੇ ਜਾਂ ਤਾਂ ਅਗਵਾ ਨਾ ਹੋ ਜਾਣ, ਜਾਂ ਸਾਡੀਆਂ ਛੋਟੀਆਂ ਬੱਚੀਆਂ ਨਾਲ, ਜਿਵੇਂ ਕਿ ਅਸੀਂ ਹਮੇਸ਼ਾ ਹੀ ਸੁਣਦੇ ਹਾਂ, ਜਬਰ ਜਨਾਹ ਜਾਂ ਜਿਹੜਾ ਕੋਈ ਭਿਆਨਕ ਹਾਦਸਾ ਆ ਉਹ ਨਾ ਹੋ ਜਾਵੇ। ਅਤੇ ਉਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਅਸੀਂ ਮਾਂ-ਬਾਪ ਨੇ ਆਪ ਹੀ, ਮੈਂ ਉਹ ਖੱਡ ਦੀ ਗੱਲ ਕੀਤੀ ਨਾ, ਮੈਂ ਉਸੇ ਗੱਲ 'ਤੇ ਵਾਪਸ ਆ ਰਹੀ ਹਾਂ ਕਿ ਫੋਨ ਜਿਹੜਾ ਇੱਕ ਖਾਈ ਆ, ਖੱਡ ਆ, ਉਹਦੇ ਵਿੱਚ ਧਕੇਲ ਦਿੱਤਾ ਬੱਚਿਆਂ ਨੂੰ ਵੀ ਚੱਲ ਇਹ ਤੇਰਾ ਟਾਈਮ ਪਾਸ ਨਹੀਂ ਹੁੰਦਾ, ਤੂੰ ਥੋੜ੍ਹੀ ਦੇਰ ਫੋਨ ਦੇਖ ਲਾ। ਉਹ ਥੋੜ੍ਹੀ ਦੇਰ ਜਿਹੜਾ ਆ, ਉਹ ਥੋੜ੍ਹੀ ਦੇਰ ਹੀ ਫੋਨ ਜਿਹੜਾ ਆ ਉਹ ਬੱਚੇ ਦੀ ਸਾਰੀ ਜ਼ਿੰਦਗੀ ਦਾ ਜਿਹੜਾ ਲੈਵਲ ਆ ਉਹ ਬਣਾ ਚੁੱਕਾ ਆ। ਐਂਡ ਸਾਰੀ ਜ਼ਿੰਦਗੀ ਦਾ ਜੋ ਇੱਕ ਉਹਨੇ ਇੱਕ ਇੱਕ ਸਟਰੈਂਥ ਬਣਾਉਣੀ ਸੀ ਆਪਣੀ ਐਜ਼ ਅ ਹਿਊਮਨ ਬੀਇੰਗ, ਉਹ ਸਾਰੀ ਖੋ ਦਿੰਦਾ ਹੈ because of phone. ਅਤੇ ਉਹਦੇ ਜ਼ਿੰਮੇਦਾਰ ਅਸੀਂ ਸਾਰੇ ਹੀ ਹਾਂ, ਅਸੀਂ ਸਾਰੇ ਹੀ ਹਾਂ, ਕਿਉਂਕਿ ਅਸੀਂ ਸਮਾਜ ਪ੍ਰਤੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ। ਪਰ ਉਦੋਂ ਤੱਕ ਜਿਹੜਾ ਬੱਚਾ ਆ ਉਹ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਫੋਨ ਤੋਂ ਲੈ ਚੁੱਕਾ ਹੁੰਦਾ ਆ। ਫਿਰ ਦੂਸਰੀ ਗੱਲ ਕਰਦੇ ਹਾਂ ਕਿ ਬਚਪਨ ਜਿਹੜਾ ਮੈਂ ਕਹਿੰਦੀ ਵੀ ਉਹ ਸੁੰਗੜ ਗਿਆ ਆ। ਸੁੰਗੜ ਇੱਦਾਂ ਗਿਆ ਕਿ ਬੱਚਿਆਂ ਦਾ ਜਿਹੜਾ ਬਚਪਨ ਹੈ ਉਹ ਫੋਨ ਤੱਕ ਹੀ ਸੀਮਿਤ ਰਹਿ ਗਿਆ ਆ। ਉਹਨਾਂ ਦੇ ਕੋਲ ਫਿਜ਼ੀਕਲੀ ਜਿਹੜੀਆਂ ਖੇਡਾਂ ਹੁੰਦੀਆਂ ਸੀ, ਜਿਹੜੀਆਂ ਸਾਡਿਆਂ ਸਮਿਆਂ ਦੇ ਵਿੱਚ ਹੁੰਦੀਆਂ ਸੀ, ਖੋ ਖੋ ਹੋ ਗਿਆ ਜਾਂ ਹੋਰ ਜਿਹੜੀਆਂ ਲੋਕ ਖੇਡਾਂ ਹੋ ਗਈਆਂ ਜਾਂ ਦੌੜਨ ਭੱਜਣ ਵਾਲੀਆਂ ਕੋਈ ਖੇਡੀਆਂ, ਲੁਕਣ ਮੀਟੀ ਜਾਂ ਕੁਛ ਵੀ, ਜਿਹੜੀਆਂ ਪੇਂਡੂ ਖੇਡਾਂ ਵੀ ਅਸੀਂ ਕਹਿ ਸਕਦੇ ਹਾਂ, ਉਹ ਸਾਰੀਆਂ ਮੁੱਕ ਹੀ ਗਈਆਂ, ਅਲੋਪ ਹੋ ਗਈਆਂ, ਖਤਮ ਹੋ ਗਈਆਂ। ਤੇ ਮੈਂ ਤਾਂ ਬਹੁਤ ਵੱਡਾ ਕਾਰਨ ਜਿਹੜਾ ਫੋਨ ਮੰਨਦੀ ਹਾਂ। ਅੱਜ ਦੇ ਬੱਚੇ ਜਿਹੜੇ ਆ ਉਹ ਸਾਰਾ ਕੁਛ ਜਿਹੜਾ ਫੋਨ ਦੇ ਵਿੱਚੋਂ ਹੀ ਭਾਲਦੇ ਆ। ਉਹ ਇੱਕ ਮੈਂ ਵੀਡੀਓ ਜਿਹੜੀ ਹੋਰ ਛੋਟੀ ਜਿਹੀ ਵੀਡੀਓ ਛੋਟੀਆਂ ਜਿਹੀਆਂ ਬੱਚੀਆਂ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਉਹ ਅਟੈਚ ਕਰ ਰਹੀ ਹਾਂ, ਉਹਦੇ ਵਿੱਚ ਤੁਸੀਂ ਦੇਖਿਓ ਕਿ ਇੱਕ ਸਮਾਂ ਹੁੰਦਾ ਸੀ ਕਿ ਬੱਚੇ ਬਾਹਰ ਘਰ ਦੇ ਬਾਹਰ ਇਕੱਠੇ ਹੋ ਕੇ ਖੇਡਦੇ ਹੁੰਦੇ ਸੀਗੇ। ਲੁਕਣ ਲੁਕਣ ਵਾਲੀ ਖੇਡ ਜਿਹੜੀ ਖੇਡ ਲੈਣੀ, ਲੁਕਣਾ ਤੇ ਲੱਭਣਾ, ਜਾਂ ਫਿਰ ਖੇਡ ਲੈਣਾ ਕਿ ਇੱਕ ਦੂਸਰੇ ਨੂੰ ਛੂਹ ਰਹੇ ਆ, ਜਿਹਦੇ ਵਿੱਚ ਜਿਹੜਾ ਸਰੀਰਕ ਕਸਰਤ ਵੀ ਨਾਲ ਜਿਹੜੀ ਹੁੰਦੀ ਹੁੰਦੀ ਸੀਗੀ, ਜਿਹਦੇ ਨਾਲ ਬੱਚਾ ਜਿਹੜਾ ਮੈਂਟਲੀ ਵੀ ਬਿਲਕੁਲ ਜਿਹੜਾ ਸਹੀ ਰਹਿੰਦਾ ਸੀ। ਅੱਜ ਬੱਚੇ ਜਿਹੜੇ ਆ ਸਭ ਤੋਂ ਜ਼ਿਆਦਾ ਜਿਹੜੇ ਡਿਪਰੈਸਡ ਸੁਣੀਦੇ ਵੀ ਬੱਚਿਆਂ ਨੂੰ ਸਟ੍ਰੈਸ ਬਹੁਤ ਆ ਸਟੱਡੀ ਦਾ ਜਾਂ ਕਿਸੇ ਵੀ ਚੀਜ਼ ਦਾ, ਕਿਉਂਕਿ ਸਟ੍ਰੈਸ ਨੂੰ ਦੂਰ ਕਰਨ ਦਾ ਕੋਈ ਤਰੀਕਾ ਹੀ ਹੈ ਨਹੀਂ ਸਿਵਾਏ ਮੋਬਾਈਲ ਤੋਂ, ਜਿੰਨਾ ਕਿ ਬੰਦਾ ਬੰਦਾ ਹੀ ਨਹੀਂ, ਬੱਚਾ ਜਿਹੜਾ ਜ਼ਿਆਦਾ ਸ਼ਾਇਦ ਡਿਪਰੈਸਡ ਹੋ ਸਕਦਾ ਹੈ, ਜੋ ਮੈਂ ਸੋਚਦੀ ਹਾਂ। ਤੇ ਫਿਰ ਉਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਫਰਕ ਆ ਉਹ ਅਸੀਂ ਜਿਹੜਾ ਆ ਮਿਟਾ ਦਿੱਤਾ। ਸੋ ਮੇਰੀ ਗੁਜ਼ਾਰਿਸ਼ ਆ ਕਿ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਘਰ ਤੋਂ ਬਾਹਰ ਖੇਡਣ ਕੁੱਦਣ ਦਾ ਟਾਈਮ ਦਿਓ, ਆਂਢ ਗੁਆਂਢ ਦੇ ਬੱਚਿਆਂ ਦੇ ਨਾਲ ਮੁਖਾਤਿਬ ਹੋਣ ਦਾ ਟਾਈਮ ਦਿਓ, ਖੁਦ ਉਹਨਾਂ ਦੇ ਨਾਲ ਥੋੜ੍ਹੀ ਦੇਰ ਦਸ ਮਿੰਟ ਬਾਹਰ ਚਲ ਜਾਓ ਤਾਂ ਕਿ ਉਹਨਾਂ ਨੂੰ ਆਲੇ ਦੁਆਲੇ ਦੀ ਵੀ ਸਮਝ ਲੱਗੇ, ਆਸੇ-ਪਾਸੇ ਦੀ ਸਮਝ ਲੱਗੇ ਔਰ ਉਹ ਵਾਕਿਆ ਹੀ ਜਿਹੜਾ ਉਹਨਾਂ ਦਾ ਬਚਪਨਾ ਆ ਉਹ ਉਹਨੂੰ ਹੰਢਾ ਸਕਣ, ਕਿਉਂਕਿ ਬਚਪਨ ਤੇ ਜਵਾਨੀ ਦੋਨੇ ਐਸੇ ਪੰਛੀ ਆ ਕਿ ਇੱਕ ਵਾਰੀ ਪਿੰਜਰੇ ਵਿੱਚ ਉੜ ਜਾਣ ਤਾਂ ਵਾਪਿਸ ਨਹੀਂ ਆਉਂਦੇ, ਤੇ ਬੁਢਾਪਾ ਇੱਕ ਇਹੋ ਜਿਹਾ ਜਨੌਰ ਆ ਕਿ ਜਿਹੜਾ ਪਿੰਜਰਾ ਨਾਲ ਤੋੜ ਕੇ ਹੀ ਸਾਰਾ ਕੁਛ ਲੈ ਕੇ ਜਾਂਦਾ ਆ, ਜਿਹੜਾ ਕਿ ਆਖਿਰ ਤੱਕ ਕੈਦ ਰਹਿੰਦਾ ਆ। ਸੋ ਬਚਪਨ ਨੂੰ ਸੋਹਣੇ ਤਰੀਕੇ ਦੇ ਨਾਲ ਜੇਕਰ ਚਾਹੁੰਦੇ ਹੋ ਕਿ ਬੱਚਾ ਮਾਣੇ ਔਰ ਉਹਦਾ ਬਚਪਨ ਜਿਹੜਾ ਆ ਉਹ ਡਿਜੀਟਲ ਜਾਂ ਟੈਕਨੀਕਲੀ ਖੇਡਾਂ ਚੋਂ ਨਿਕਲ ਕੇ ਕੁਦਰਤੀ ਖੇਡਾਂ ਦੇ ਵਿੱਚ ਜਾਂ ਸਾਡੀਆਂ ਲੋਕ ਖੇਡਾਂ ਦੇ ਵਿੱਚ ਬਤੀਤ ਹੋਵੇ, ਤਾਂ ਕਿਰਪਾ ਕਰਕੇ ਬੱਚਿਆਂ ਨੂੰ ਥੋੜ੍ਹਾ ਜਿਹਾ ਫੋਨਾਂ ਤੋਂ ਪਾਸੇ ਰੱਖੋ। ਖੁਦ ਫੋਨ ਫੋਨ ਤੋਂ ਇੱਧਰ ਉੱਧਰ ਰਹੋਗੇ, ਖੁਦ ਫੋਨ ਉਹਨਾਂ ਦੇ ਸਾਹਮਣੇ ਨਹੀਂ ਯੂਜ਼ ਕਰੋਗੇ, ਤਾਂ ਸ਼ਾਇਦ ਬੱਚੇ ਵੀ ਜਿਹੜਾ ਆ ਉਹ ਘੱਟ ਉੱਧਰ ਉਹਨਾਂ ਦਾ ਰੁਝਾਨ ਹੋਊਗਾ। ਤੇ ਜੇਕਰ ਕਿਸੇ ਨੂੰ ਮੇਰੀ ਇਸ ਗੱਲ ਦਾ ਬੁਰਾ ਲੱਗੇ ਤਾਂ ਮੈਂ ਹੱਥ ਜੋੜ ਕੇ ਜਿਹੜਾ ਆ ਉਹ ਖਿਮਾ ਦੀ ਜਾਚਕ ਹਾਂ, ਪਰ ਪਲੀਜ਼ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਫੋਨ ਤੋਂ ਦੂਰ ਰੱਖੀਏ। ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਕਿਤਾਬਾਂ ਨਾਲ, ਲੋਕ ਖੇਡਾਂ ਨਾਲ, ਘਰੇਲੂ ਖੇਡਾਂ ਨਾਲ ਜਾਂ ਜਿਹੜੀਆਂ ਪਹਿਲੀਆਂ ਦਾਦੀਆਂ ਨਾਨੀਆਂ ਦੀਆਂ ਬਾਤਾਂ ਸੀ ਉਹਨਾਂ ਚੀਜ਼ਾਂ ਨਾਲ ਜੋੜੀਏ, ਤਾਂ ਜੋ ਜਿਹੜੇ ਬੱਚੇ ਆ ਸਾਡੇ ਡਿਪਰੈਸਡ ਨਾ ਹੋ ਸਕਣ ਕਦੇ ਵੀ।